ਕੀ ਨਾਮ ਹੈ ਤੇਰਾ?
ਅਮਿਤ ਸਰ, ਅਮਿਤ।
ਅਮਿਤ, ਕੀ ਗੱਲ ਹੋਈ ਸੀ ਪੂਰੀ?
ਭਾਜੀ, ਇਹਨੇ ਡਰਿੰਕ ਕੀਤੀ ਹੋਈ ਸੀ ਡਰਾਈਵਰ ਨੇ ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ ਇੱਕ ਡੇਢ ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ।
ਹੂੰ ਹੂੰ ਹੂੰ
ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ, ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗੇ ਵੀ ਤੁਸੀਂ ਜਾਣਾ ਨਹੀਂ ਹੈਗਾ, ਅਸੀਂ ਤੁਹਾਨੂੰ ਫੜਨਾ ਵਾ, ਕੇਸ ਹੋਣਾ ਵਾ। ਮੈਂ ਕਿਹਾ ਸਰ, ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹਨੂੰ ਛੱਡ ਕੇ ਆਇਆ, ਉੱਪਰੋਂ ਇਹ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ।
ਹੂੰ
ਬਈ ਮੈਂ ਕੀ ਗਲਤ ਕਰਤਾ ਸਰ, ਦੱਸੋ ਉਹਨੂੰ ਛੱਡ ਕੇ?
ਨਹੀਂ, ਕਹਿਣ ਕਹਿਣ ਦਾ ਮਤਲਬ ਉੱਥੇ ਪੁਲਿਸ ਬਾਅਦ ਚ ਪਹੁੰਚੀ ਸੀ?
ਹਾਂਜੀ, ਪੁਲਿਸ ਬਾਅਦ ਚ ਪਹੁੰਚੀ ਸੀ, ਉਹਨਾਂ ਨੇ ਮੈਨੂੰ ਫੜ ਲਿਆ ਸੀਗਾ ਪੁਲਿਸ ਵਾਲੇ।
ਅੱਛਾ, ਤੁਸੀਂ ਵੀ ਆਟੋ ਡਰਾਈਵਰ ਹੋ?
ਹਾਂਜੀ ਹਾਂਜੀ ਸਰ, ਮੈਂ ਵੀ ਡਰਾਈਵਰ ਹਾਂ, ਉਹ ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ, ਤਾਂ ਮੈਂ ਹੈਲਪ ਕੀਤੀ ਹੈ ਸਰ ਉਹ।
ਅੱਛਾ, ਤੁਸੀਂ ਜਦੋਂ ਉਹਨੂੰ ਸਿਵਲ ਤੋਂ ਲੈ ਕੇ ਗਏ, ਉਹ ਸਿਵਲ ਹਸਪੀਟਲ ਐਡਮਿਟ ਕਰਾਇਆ? ਕਿਹੜੇ ਕਿਹੜੇ ਹਸਪੀਟਲ ਘੁਮਾਇਆ?
ਪਹਿਲਾਂ ਈ ਐਸ I ਗਏ ਸੀ ਸਰ, ਇਹਨਾਂ ਨੇ ਦੇ ਦਿੱਤਾ ਜਵਾਬ, ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਸਿਵਲ ਲੈ ਕੇ ਜਾਓ।
ਹਾਂਜੀ। ਹਾਂ।
ਫਿਰ ਅਸੀਂ ਸਿਵਲ ਲੈ ਕੇ ਗਏ, ਸਿਵਲ ਵਾਲਿਆਂ ਨੇ ਤਾਂ ਰੱਖ ਲਿਆ। ਫਿਰ ਉਹ ਕਹਿੰਦੇ ਜਦ ਤੱਕ ਇਹਦੇ ਘਰ ਦੇ ਨਹੀਂ ਆਉਣਗੇ, ਜਦ ਤੱਕ ਤੁਸੀਂ ਨਹੀਂ ਜਾਓਗੇ, ਜੇ ਇਹਦੇ ਘਰ ਦੇ ਨਾ ਆਏ ਫਿਰ ਤੁਹਾਡੇ ਤੇ ਪਰਚਾ ਪੈਣਾ ਵਾ।
ਅੱਛਾ। ਹੂੰ
ਮੈਂ ਕਿਹਾ ਸਰ, ਮੇਰੇ ਮੇਰੇ ਤੇ ਕਾਹਦਾ ਪੈਣਾ, ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਂ ਤੇ ਵੀ ਬੰਦਾ ਤੜਪ ਰਿਹਾ, ਮਰ ਰਿਹਾ ਵਾ, ਵੀ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ।
ਕਹਿਣ ਦਾ ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ।
ਹਾਂਜੀ, ਮੈਂ ਗਲਤੀ ਕਰਤੀ, ਇਹਨੂੰ ਲੈ ਗਿਆ ਸਰ ਉਹਨੂੰ।
ਅੱਛਾ, ਇੱਕ ਭਲੇ ਦਾ ਭਲੇ ਦੀ ਸਜ਼ਾ ਮਿਲ ਰਹੀ ਸੀ।
ਹਾਂਜੀ ਹਾਂਜੀ ਸਰ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ, ਕਹਿੰਦੇ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਵੀਰੇ ਮੇਰੀ ਕੀ ਗਲਤੀ ਹੈ, ਮੈਂ ਤਾਂ ਸਿਰਫ ਇੱਕ ਆਪਣਾ ਕਰਤੱਵ ਨਿਭਾਇਆ।
ਹੂੰ ਹਾਂ।
ਕੋਈ ਜ਼ਖਮੀ ਇਹ ਕਿ ਕੋਈ ਵੀ ਹੋਊਗਾ ਰੋਡ ਤੇ ਵੀਰੇ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਇਹਦੇ 'ਚ ਕੀ ਹੈ ਵੀਰੇ ਯਾਰ।
ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੈਂ ਸਰ ਦੁੱਗਰੀ ਫੇਸ ਵਨ ਰਹਿਣ ਵਾਲਾ ਸਰ।
ਅੱਛਾ, ਦੁੱਗਰੀ ਵੇਸ ਬੰਦ ਦਾ ਰਹਿਣ ਵਾਲਾ ਹੈਗਾ। ਇਹ ਕਿੰਨੇ ਵਜੇ ਹਾਦਸਾ ਹੋਇਆ ਸੀ?
ਹਾਂਜੀ ਭਾਜੀ। ਇਹ ਹੋਇਆ ਸਰ ਜੀ ਤਕਰੀਬਨ ਸਾਢੇ ਦਸ ਕੇ ਦਸ ਸਾਢੇ ਦਸ ਵਜੇ ਦੇ ਵਿੱਚ ਹੋਇਆ।
ਸਰ, ਕੀ ਕਹਿੰਦੇ ਵੀ ਨਸ਼ੇ ਦਾ ਆਦੀ ਸੀ ਡਰਾਈਵਰ?
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ, ਤਾਂ ਕਰਕੇ ਫੁੱਟਪਾਥ ਤੇ ਗੱਡੀ ਇਹਦੀ ਗਈ ਪਲਟ।
ਹਾਂ ਹਾਂਜੀ। ਅੱਛਾ।
ਠੀਕ ਹੈ, ਇਹਦਾ ਸਿਰ ਸੁਰ ਫਟ ਗਿਆ, ਕੰਨ ਫਟ ਗਿਆ, ਟਾਂਕੇ ਲੱਗੇ ਇਹਦੇ, ਉਹ ਇੰਨਾ ਬਲੱਡ ਨਿਕਲ ਗਿਆ।
ਹੂੰ
ਉੱਥੇ ਕੋਈ ਨਹੀਂ ਰੁਕਿਆ ਸਰ, ਸਾਰਿਆਂ ਨੂੰ ਕਿਹਾ, ਕੋਈ ਨਹੀਂ ਖੜਿਆ, ਸਭ ਚਲੇ ਜਾ ਰਹੇ ਸੀਗੇ।
ਤੇ ਪੁਲਿਸ ਮੌਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ, ਪੁਲਿਸ ਮੌਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ। ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨੀਅਤ ਦੇ ਨਾਂ ਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ।
ਅੱਛਾ।
ਪਰ ਉੱਥੇ ਆ ਕੇ ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਅੱਜ ਦੀ ਡੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ, ਇਹ ਆ ਸਾਰੀ ਗੱਲ। ਤੇ ਹੁਣ ਇੱਥੇ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ, ਮੈਂ ਤਾਂ ਇੱਕਦਮ ਜੋ ਸੀ ਆਪਣਾ ਨਿਭਾਤਾ ਸਰ। ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ, ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਛੱਡ ਕੇ ਆ ਗਿਆ, ਉਹਦੇ ਘਰ ਦੇ ਆ ਗਏ ਸਰ, ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ, ਅਸੀਂ ਤਾਂ ਸਾਂਭਤਾ ਜਿੰਨਾ ਸਾਂਭਣਾ ਸੀ।
ਮੌਕੇ ਤੇ ਆਏ ਆ, ਇਹ ਐਕਸੀਡੈਂਟ ਹੋਇਆ ਵਾ, ਨਾ ਕੋਈ ਡਰਾਈਵਰ ਆ ਨਾ ਕੋਈ ਤੇ ਹੋਰ ਆ ਮੌਕੇ ਦਾ ਗਵਾਹ।
ਹਾਂਜੀ। ਅੱਛਾ।
ਸੁਬਾਹ ਜੋ ਜੋ ਹੋਊਗੀ ਅਗਲੀ ਤਫਤੀਸ਼, ਉਹ ਕਾਰਵਾਈ ਕੀਤੀ ਜਾਊਗੀ।
ਸਰ, ਲੱਗਦਾ ਕਿ ਕੀ ਵੀ ਨਸ਼ੇ ਦੇ ਹਾਲਤ ਸੀ ਤੁਸੀਂ ਕਿੱਦਾਂ ਕੀ?
ਇਹ ਲੱਗਦਾ ਜਿਵੇਂ ਕਿਸੇ ਤੋਂ ਵੱਜਿਆ ਹੁੰਦਾ ਇਹ, ਬਾਕੀ ਸੁਬਾਹ ਪਤਾ ਲੱਗਣਾ।
ਹੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੱਡਾ ਕੋਈ?
ਕੋਈ ਪਤਾ ਨਹੀਂ ਬਈ, ਚਲੇ ਗਏ ਸਾਡੇ ਆਉਣ ਤੋਂ ਪਹਿਲਾਂ। ਹੁਣ ਕੋਈ ਬੰਦਾ ਮੌਜੂਦ ਨਹੀਂ ਇੱਥੇ ਮੌਕੇ ਵਾਲਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਪੀਸੀਆਰ ਛਿਆਲੀ ਨੇ ਇਤਲਾਹ ਦਿੱਤੀ ਸੀ।
ਅੱਛਾ ਸਰ, ਕੋਈ ਪਤਾ ਨਹੀਂ ਲੱਗਿਆ ਵੀ ਕਾਰਨਾਂ ਦਾ ਵੀ ਕਿੱਦਾਂ ਹੋਇਆ?
ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ। ਨਹੀਂ ਕੋਈ ਆਊਗਾ।
ਤੇ ਬੰਦੇ ਦਾ ਬੰਦੇ ਦਾ ਵੀ ਨਹੀਂ ਪਤਾ ਲੱਗਿਆ?
ਨਾ ਬੰਦੇ ਦਾ ਪਤਾ, ਨਾ ਕੋਈ ਇੰਟੀਮੇਸ਼ਨ ਆਈ ਸਾਡੇ ਕੋਲੇ। ਹੁਣੇ ਹੀ ਦੱਸਿਆ ਸਾਨੂੰ ਪੀਸੀਆਰ ਨੇ।
ਸਰ, ਗੱਡੀ ਕਿੱਥੇ ਲੈ ਕੇ ਜਾਓਗੇ ਹੁਣ?
ਗੱਡੀ ਇੱਥੇ ਲਾਵਾਂਗੇ ਚੌਂਕੀ।
ਤੇ ਅੱਛਾ ਸਰ, ਗੱਡੀ ਵੱਜੀ ਕਿਹਦੀ ਸੀ?
ਫੁੱਟਪਾਥ ਨਾਲ ਟਕਰਾਈ ਹੋਈ ਹੈ।
ਠੀਕ ਹੈ ਜੀ।
ਇਹ- ਇਹ ਲੱਗਦਾ ਜਿਵੇਂ ਕਿਸੇ ਦਾ ਨਸ਼ਾ ਨੁਸ਼ਾ ਕੀਤਾ, ਫੁੱਟਪਾਥ ਨਾਲ ਟਕਰਾਈ ਹੁੰਦੀ ਹੈ। ਕੋਈ ਮੌਕੇ ਤੇ ਹੈ ਨਹੀਂ ਗਵਾਚਾ ਸਾਡੀ ਕੋਲੋਂ।
ਲੁਧਿਆਣਾ ਨੰਬਰ ਹੈ ਜੀ ਗੱਡੀ ਦਾ?
ਹਾਂ, ਲੁਧਿਆਣਾ ਪੀ ਵੀ ਦਸ ਡੀ ਏ ਬਾਰਾਂ ਚੁਰਾਸੀ।
ਬਾਰਾਂ ਜਰਾਸੀ।
ਆਟੋ ਆ।
ਠੀਕ ਹੈ, ਚੌਂਕੀ ਬੱਸ ਸਟੈਂਡ ਦੀ ਹੈ ਜੀ?
ਹਾਂ, ਬੱਸ ਸਟੈਂਡ ਦਾ ਜੀ।
ਠੀਕ ਹੈ।